ਬੀਤੇ ਦਿਨੀ ਭਾਨਾ ਸਿੱਧੂ ਤੇਜਸਵੀ ਵੱਲੋਂ ਜਲੰਧਰ ਵਿਖੇ ਮਸੀਹ ਭਾਈਚਾਰੇ ਦੇ ਪਾਸਟਰ ਅੰਕੁਰ ਨਰੂਲਾ ਅਤੇ ਉਹਨਾਂ ਦੀ ਪਤਨੀ ਪਾਸਟਰ ਸੋਨੀਆ ਨਰੂਲਾ ਦੇ ਬਾਰੇ ਗਲਤ ਟਿੱਪਣੀ ਕੀਤੀ ਗਈ ਸੀ, ਜਿਸ ਦੇ ਰੋਸ ਨੂੰ ਲੈ ਕੇ ਅੱਜ ਪੂਰੇ ਪੰਜਾਬ ਅੰਦਰ ਭਾਨਾ ਸਿੱਧੂ ਤੇਜਸਵੀ ਦੇ ਮਸੀਹ ਭਾਈਚਾਰੇ ਵੱਲੋਂ ਪੁਤਲੇ ਫੂਕੇ ਜਾ ਰਹੇ ਨੇ। ਦੱਸ ਦਈਏ ਕਿ ਜਿਸ ਤੇ ਚੱਲਦਿਆਂ ਅੱਜ ਸ੍ਰੀ ਮੁਕਤਸਰ ਸਾਹਿਬ ਵਿਖੇ ਮਸੀਹ ਭਾਈਚਾਰੇ ਦੇ ਵੱਲੋਂ ਰੋਸ ਪ੍ਰਦਰਸ਼ਨ ਕਰਦੇ ਹੋਏ ਭਾਨਾ ਸਿੱਧੂ ਦੇ ਪੁਤਲੇ ਸਾੜੇ ਗਏ ਅਤੇ ਮਸੀਹ ਭਾਈਚਾਰੇ ਦੀਆਂ ਮਹਿਲਾਵਾਂ ਦੇ ਵੱਲੋਂ ਪਿੱਟ ਸਿਆਪਾ ਕੀਤਾ ਗਿਆ। ਇਸ ਮੌਕੇ ਤੇ ਮਸੀਹ ਭਾਈਚਾਰੇ ਦੇ ਆਗੂ ਪਾਸਟਰਾਂ ਨੇ ਸ੍ਰੀ ਮੁਕਤਸਰ ਸਾਹਿਬ ਦੇ ਡੀਸੀ ਦਫ਼ਤਰ ਵਿਖੇ ਭਾਨਾ ਸਿੱਧੂ ਤੇਜਸਵੀ ਤੇ ਕਾਰਵਾਈ ਕਰਨ ਦੀ ਮੰਗ ਨੂੰ ਲੈ ਕੇ ਇੱਕ ਮੰਗ ਪੱਤਰ ਵੀ ਸੌਂਪਿਆ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮਸੀਹ ਭਾਈਚਾਰੇ ਦੇ ਲੋਕਾਂ ਨੇ ਕਿਹਾ ਕਿ ਭਾਨਾ ਸਿੱਧੂ ਪੰਜਾਬ ਅੰਦਰ ਮਾਹੌਲ ਨੂੰ ਖਰਾਬ ਕਰ ਰਿਹਾ ਹੈ। ਉਹਨਾਂ ਨੇ ਆਪਸੀ ਭਾਈਚਾਰਕ ਸਾਂਝ ਨੂੰ ਤੋੜਨ ਦੇ ਵਿੱਚ ਲੱਗੇ ਹੋਣ ਦੇ ਆਰੋਪ ਵੀ ਲਗਾਏ ਨੇ। ਉਹਨਾਂ ਕਿਹਾ ਕਿ ਜੇਕਰ ਪੰਜਾਬ ਸਰਕਾਰ ਨੇ ਸਿੱਧੂ ਦੇ ਖਿਲਾਫ ਬਣਦੀ ਕਾਰਵਾਈ ਨਾ ਕੀਤੀ ਤਾਂ ਪੰਜਾਬ ਦਾ ਪੂਰਾ ਮਸੀਹ ਭਾਈਚਾਰਾ ਸੜਕਾਂ ਉੱਤੇ ਸੰਘਰਸ਼ ਲਈ ਮਜਬੂਰ ਹੋਵੇਗਾ।
ਇਸ ਦੇ ਉੱਤੇ।
ਹਾਲੇਲੂਇਆ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ। ਮੈਂ ਪਾਸਟਰ ਗੁਰਜੰਟ, ਜੋ ਗਲੋਬਲ ਐਕਸ਼ਨ ਕਮੇਟੀ ਮੁਕਤਸਰ ਜ਼ਿਲ੍ਹੇ ਦਾ ਪ੍ਰਧਾਨ, ਔਰ ਸਾਰੇ ਆਪਣੀ ਕਮੇਟੀ ਦੇ ਨਾਲ ਅੱਜ ਇਸ ਜਗ੍ਹਾ ਤੇ ਡੀਸੀ ਦਫ਼ਤਰ ਦੇ ਵਿੱਚ ਆਏ ਹਾਂ। ਅਸੀਂ ਜੋ ਪਿਛਲੇ ਦਿਨਾਂ ਦੇ ਵਿੱਚ ਸ਼ਰਾਰਤੀ ਅਨਸਰ ਜੋ ਜਲੰਧਰ ਦੇ ਵਿੱਚ ਸਾਡੇ ਖੁਦਾ ਦੇ ਦਾਸਾਂ ਦੇ ਲਈ ਔਰ ਖੁਦਾ ਦੀ ਦਾਸੀ ਦੇ ਲਈ ਉਹਨਾਂ ਨੇ ਗਲਤ ਸ਼ਬਦਾਂ ਨੂੰ ਵਰਤਿਆ ਸੀਗਾ ਔਰ ਉਹਨਾਂ ਨੇ ਚਰਚਾਂ ਨੂੰ ਸਾਡੀਆਂ ਨੂੰ ਇੱਕ ਡੇਰੇਵਾਦ ਦਾ ਜੋ ਨਾਮ ਦਿੱਤਾ ਗਿਆ, ਅਸੀਂ ਉਸ ਦੇ ਲਈ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਸੀਗੇ ਔਰ ਅਸੀਂ ਅੱਜ ਮੰਗ ਪੱਤਰ ਦਿੱਤਾ ਹੈ ਕਿ ਅਸੀਂ ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਹੈ ਕਿ ਤੁਹਾਡੀ ਇਹ ਕਾਰਵਾਈ ਬਹੁਤ ਜਲਦ ਅਸੀਂ ਕਰਾਂਗੇ। ਅਗਰ ਉਹ ਕਾਰਵਾਈ ਜਲਦ ਤੋਂ ਜਲਦ ਨਹੀਂ ਕਰਦੇ ਤਾਂ ਅਸੀਂ ਇਸ ਪ੍ਰਦਰਸ਼ਨ ਨੂੰ ਹੋਰ ਵੀ ਜ਼ੋਰਾਂ ਦੇ ਨਾਲ ਕਰਾਂਗੇ, ਤਾਂ ਕਿ ਉਹ ਇਨਸਾਫ ਜੋ ਸਾਨੂੰ ਬਹੁਤ ਸਮਿਆਂ ਤੋਂ ਅਸੀਂ ਮੰਗ ਰਹੇ ਹਾਂ ਉਹ ਦਿੱਤਾ ਨਹੀਂਗਾ, ਤਾਂ ਉਸ ਦੀ ਅਸੀਂ ਆਸ਼ਵਾਸਨ ਕਰਦੇ ਹਾਂ ਕਿ ਉਹ ਸਾਨੂੰ ਜਲਦ ਤੋਂ ਜਲਦ ਦਿੱਤਾ ਜਾਵੇਗਾ। ਔਰ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਾਰਵਾਈ ਨਹੀਂ ਹੁੰਦੀ, ਤਾਂ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਨਹੀਂ ਸਿੱਟਿਆ ਜਾਂਦਾ, ਤਾਂ ਅਸੀਂ ਹੋਰ ਵੀ ਇੱਕ ਪ੍ਰੋਡਕਸ਼ਨ ਨੂੰ ਬਹੁਤ ਜ਼ੋਰਾਂ ਸ਼ੋਰਾਂ ਦੇ ਨਾਲ ਅਸੀਂ ਕਰਨ ਜਾ ਰਹੇ ਹਾਂ। ਸਾਰਿਆਂ ਨੂੰ ਜੈ ਮਸੀਹ, ਗੋਡ ਬਲੈਸ you.
ਕੌਣ ਉਹ ਸ਼ਰਾਰਤੀ ਅਨਸਰ ਸਨ ਤੇ ਕੀ ਸ਼ਰਾਰਤ ਉਹਨਾਂ ਵੱਲੋਂ?
ਭਾਨਾ ਸਿੱਧੂ ਔਰ ਦੁਆਬੀ ਔਰ ਤੇਜਸਵੀ ਮਨਿਆਦ, ਇਹ ਤਿੰਨਾਂ ਦੇ ਖਿਲਾਫ ਅੱਜ
ਸ਼ਰਾਰਤ ਕੀ ਕੀਤੀ ਗਈ ਸੀ ਉਹਨਾਂ ਵੱਲੋਂ?
ਇਹਨਾਂ ਨੇ ਸਾਡੇ ਖੁਦਾ ਦੇ ਦਾਸ ਪਾਸਟਰ ਅੰਕੁਰ ਨਰੂਲਾ ਜੀ ਔਰ ਸੋਨੀਆ ਨਰੂਲਾ ਜੀ ਨੂੰ ਉਹਨਾਂ ਨੇ ਗਲਤ ਸ਼ਬਦਾਵਲੀ ਵਰਤੀ ਸੀਗੀ। ਉਹਨਾਂ ਦਾ ਪੁਤਲਾ ਬਣਾ ਕੇ ਉਹ ਫੂਕਿਆ ਗਿਆ ਸੀਗਾ ਜਲੰਧਰ ਦੇ ਵਿੱਚ।
ਤੇ ਤੁਸੀਂ ਵੀ ਅੱਜ ਕੀ ਕਾਰਵਾਈ ਕੀਤੀ ਹੈ?
ਅਸੀਂ ਅੱਜ ਡੀਸੀ ਸਾਹਿਬ ਨੂੰ ਇਹ ਮੰਗ ਪੱਤਰ ਦਿੱਤਾ ਹੈ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਅੱਜ ਅਸੀਂ ਪੁਤਲਾ ਵੀ ਫੂਕਾਂਗੇ ਇਸੇ ਚੌਂਕ ਦੇ ਵਿੱਚ ਖੜਾ ਕੇ ਕਿ ਉਹਨਾਂ ਦਾ ਜੋ ਅਹ, ਮ- ਅਹ, ਤੇਜਸਵੀ ਆ ਔਰ ਭਾਨਾ ਸਿੱਧੂ ਆ ਔਰ ਉਹ ਦੁਆਬੀ ਆ, ਇਹ ਤਿੰਨਾਂ ਦੇ ਪੁਤਲੇ ਫੂਕੇ।
ਜੇਕਰ ਪ੍ਰਸ਼ਾਸਨ ਕੋਈ ਐਕਸ਼ਨ ਨਹੀਂ ਲੈਂਦਾ, ਫਿਰ ਤੁਹਾਡਾ ਅਗਲਾ ਪਲਾਨ ਕੀ ਹੈ?
ਫਿਰ ਜੋ ਸਾਨੂੰ ਉੱਤੋਂ ਹੁਕਮ ਆਵੇਗਾ ਸਾਡੇ ਅਹ, ਅਹ, ਉੱਤੋਂ ਸੀਨੀਅਰਾਂ ਦੇ ਦੁਆਰਾ, ਅਸੀਂ ਉੱਦਾਂ ਹੀ ਅਗਲੀ ਕਾਰਵਾਈ ਕਰਾਂਗੇ।